ਇੱਕ ਅੰਗਰੇਜ਼ ਕਹਿੰਦੇ ਉਹਨਾਂ ਨੂੰ ਆਪਣੇ ਘਰ ਲੈ ਗਿਆ, ਸੰਤ ਗਿਆਨੀ ਮਸ਼ਕੀਨ ਸਿੰਘ ਜੀ ਨੂੰ ਆਪਣੇ ਘਰ ਲੈ ਗਿਆ। ਜਾ ਕੇ ਉਹ ਕਹਿੰਦਾ ਅਸੀਂ ਬੈਠੇ, ਚਾਹ ਪਾਣੀ ਛਕਿਆ ਤੇ ਜਦੋਂ ਮੈਂ ਨਿਗਾਹ ਮਾਰੀ ਉਦੋਂ ਉਦੋਂ ਕੈਮਰੇ ਨਹੀਂ ਸੀ। ਹੁਣ ਤਾਂ ਸਾਡੇ ਘਰ ਹਰਿਮੰਦਰ ਸਾਹਿਬ ਦੀ ਬਾਣੀ ਸਾਡੇ ਘਰ ਸੁਣਦੀ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਅਸੀਂ, ਉਹਦੇ ਦਰ ਦੇ ਦਰਸ਼ਨ ਅਸੀਂ ਘਰ ਬੈਠੇ ਕਰ ਸਕਦੇ ਹਾਂ। ਸ਼੍ਰੀ ਹਰਿਮੰਦਰ ਸਾਹਿਬ ਦੇ ਗੁਰਬਾਣੀ ਸੁਣਦੀ ਹੈ, ਦਰਸ਼ਨ ਹੁੰਦੇ ਨੇ। ਉਦੋਂ ਇੰਨਾ ਪ੍ਰਬੰਧ ਨਹੀਂ ਸੀ। ਉਹ ਕਹਿੰਦੇ ਜਦੋਂ ਮੈਂ ਵੇਖਿਆ ਤਾਂ ਉਹ ਅੰਗਰੇਜ਼ ਦੇ ਘਰ ਇੱਕ ਬਹੁਤ ਵੱਡੀ ਸ਼੍ਰੀ ਹਰਿਮੰਦਰ ਸਾਹਿਬ ਦੀ ਫੋਟੋ ਲੱਗੀ ਹੋਈ ਸੀ। ਉਹਨਾਂ ਨੇ ਪੁੱਛਿਆ ਵੀ ਇਹ ਫੋਟੋ ਤੁਸੀਂ ਲਾਈ ਹੋਈ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਦੀ, ਸ਼੍ਰੀ ਹਰਿਮੰਦਰ ਸਾਹਿਬ ਦੀ ਫੋਟੋ ਲਾਈ ਹੋਈ ਹੈ। ਉਹ ਕਹਿੰਦਾ ਹਾਂਜੀ, ਮੈਂ ਇੱਕੋ ਹੀ ਵਾਰੀ ਗਿਆ ਸੀ ਹਰਿਮੰਦਰ ਸਾਹਿਬ, ਮੈਂ ਉੱਥੇ ਹੋ ਕੇ ਆਇਆ। ਮੈਨੂੰ ਉੱਥੋਂ ਦਾ ਕੀਰਤਨ, ਉੱਥੋਂ ਦੀ ਮਰਿਆਦਾ, ਉੱਥੋਂ ਦੀ ਕਥਾ ਇੰਨੀ ਚੰਗੀ ਲੱਗੀ, ਕਹਿੰਦਾ ਮੇਰਾ ਮਨ ਵਿੰਨਿਆ ਗਿਆ। ਆਖੋ ਸਤਨਾਮ। ਇੱਕ ਵਾਰੀ ਕਹਿੰਦਾ ਮੈਂ ਗਿਆ ਸੀ, ਮਾਫ ਕਰਨਾ, ਵਾਰੀ-ਵਾਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬੈਠਨੇ ਆ, ਕਿਤੇ ਸੁਰਤ ਜੁੜ ਜਾਏ। ਉਹ ਕਹਿੰਦਾ ਮੈਂ ਇੰਨੇ ਧਿਆਨ ਨਾਲ ਮੈਂ ਸ਼ਬਦ ਸੁਣੇ ਤੇ ਮੇਰੀ ਬਾਣੀ ਦੇ ਨਾਲ, ਗੁਰਬਾਣੀ ਦੇ ਨਾਲ ਪ੍ਰੀਤ ਬਣ ਗਈ। ਕਹਿੰਦਾ ਮੇਰੀ ਸੁਰਤ ਸੀ ਨਾ ਜਿਹੜੀ, ਉਹ ਇੰਨੀ ਉੱਚੀ ਉੱਠ ਗਈ। ਕਹਿੰਦਾ ਜਦੋਂ ਮੈਂ ਹੁਣ ਵੀ ਧਿਆਨ ਧਰਦਾ ਨਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦਾ, ਕਹਿੰਦਾ ਮੈਨੂੰ ਹੁਣ ਵੀ ਉਵੇਂ ਸ਼ਬਦ ਸੁਣਦੇ ਆ। ਆਖੋ ਸਤਨਾਮ। ਜਦੋਂ ਅਸੀਂ ਵਾਹਿਗੁਰੂ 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 ਕਰਦੇ ਆ ਨਾ, ਭਾਵੇਂ ਕਿਸੇ ਨਾਲ ਗੱਲਾਂ ਕਰੀ ਜਾਈਏ, ਪਰ ਸਿਮਰਨ ਫੇਰ ਵੀ ਅੰਦਰ ਚੱਲਦਾ ਰਹਿੰਦਾ, ਅੰਦਰ ਚੱਲਦਾ ਰਹਿੰਦਾ। ਉਹ ਕਹਿੰਦਾ ਹੁਣ ਮੈਂ ਜਦੋਂ ਧਿਆਨ ਧਰਦਾ ਨਾ ਪੂਰਾ, ਕਹਿੰਦਾ ਮੈਂ ਕਈ ਵਾਰੀ ਨਿਤਨੇਮ ਪਾਠ ਜਦੋਂ ਮੈਂ ਕਰਦਾ ਆਪਣੇ ਹਿਸਾਬ ਦੇ ਨਾਲ, ਕਹਿੰਦਾ ਮੈਂ ਸੁਰਤ ਜੋੜ ਕੇ ਰੋਜ਼ ਅਰਦਾਸ ਕਰਦਾ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ ਮੇਰੇ ਤੇ ਮਿਹਰ ਕਰੇ, ਕਿਉਂਕਿ ਉਹ ਤੇ ਹਰ ਥਾਂ ਪਰਮਾਤਮਾ ਵਸਦਾ ਹੈ। ਤੇ ਮੈਨੂੰ ਹਰਿਮੰਦਰ ਸਾਹਿਬ ਜੀ ਦਾ ਕੀਰਤਨ ਸੁਣਾਈ ਦਿੰਦਾ ਹੈ।
ਉਹ ਗਿਆਨੀ ਜੀ ਕਹਿੰਦੇ ਮੈਂ ਹੈਰਾਨ ਹੋ ਗਿਆ ਵੀ ਕਿੰਨਾ ਜੁੜਿਆ ਹੋਇਆ ਬੰਦਾ ਹੈ। ਉਹ ਕਹਿੰਦੇ ਮੈਂ ਪੁੱਛਿਆ ਵੀ ਤੂੰ ਇੰਨੀ ਵਡਿਆਈ ਕਰ ਰਿਹਾ, ਫਿਰ ਤੂੰ ਧਿਆਨ ਨਾਲ ਦੇਖ ਲੈਣਾ? ਕਹਿੰਦਾ ਹਾਂ। ਕਹਿੰਦਾ ਹੁਣ ਸਮਾਧੀ? ਕਹਿੰਦਾ ਹਾਂਜੀ, ਮੈਂ ਹੁਣ ਵੀ ਪੂਰਾ ਧਿਆਨ ਧਰ ਕੇ ਮੈਂ ਦੱਸ ਸਕਦਾ ਵੀ ਕਿਹੜਾ ਸ਼ਬਦ ਚੱਲਦਾ। ਜਦੋਂ ਆਤਮਾ ਪ੍ਰਮਾਤਮਾ ਨਾਲ ਮਿਲ ਜਾਂਦੀ ਹੈ, ਕਿਸੇ ਕਿਸੇ ਤੇ ਬਖਸ਼ਿਸ਼ ਹੁੰਦੀ ਹੈ, ਵਿਰਲੇ ਕੇਈ ਕੇ। ਨਾਨਕ ਕੋਟਨ ਮੈਂ ਕੋ ਨਾ ਰਹਿਣ ਜੇ ਚੀਤ। ਅੰਦਰ ਨਿਰਮਲ ਸੀ, ਰਹਿਮਤ ਹੋ ਗਈ ਪ੍ਰਮਾਤਮਾ ਦੀ, ਮਨ ਨਿਰਮਲ ਸੀ, ਕਾਲਖ ਨਹੀਂ ਸੀ ਅੰਦਰ ਕੋਈ। ਕਹਿੰਦੇ ਫਿਰ ਤੂੰ ਹੁਣ ਦੱਸ ਸਕਦਾ ਹੈ, ਕਿਉਂਕਿ ਪਰਮਾਤਮਾ ਨੂੰ ਪਾਉਣ ਦਾ ਕਿਸੇ ਇੱਕ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਗੁਰਬਾਣੀ ਨੇ ਤਾਰਨਾ ਹੈ, ਹਿੰਦੂ ਪੜ੍ਹੇ, ਮੁਸਲਮਾਨ ਪੜ੍ਹੇ, ਜੋ ਮਰਜ਼ੀ ਪੜ੍ਹੇ, ਸਿੱਖ ਪੜ੍ਹੇ, ਗੁਰਬਾਣੀ ਦੇ ਉਪਦੇਸ਼ ਨੇ ਸਾਨੂੰ ਜੀਵਨ ਦੇਣਾ ਹੈ। ਜਿਹਨੇ ਆਪਣਾ ਜੀਵਨ ਸੰਭਾਲਿਆ ਉਹ ਤੇ ਕਿਰਪਾ ਹੁੰਦੀ ਹੈ, ਉਹ ਪਰਮਾਤਮਾ ਨੂੰ ਪਾ ਲੈਂਦੇ। ਜਿਨ੍ਹਾਂ ਨੇ ਆਪਣਾ ਜੀਵਨ ਸੰਭਾਲਿਆ, ਜਿਨ੍ਹਾਂ ਕੋਲ ਅੰਮ੍ਰਿਤ ਵੇਲਾ ਹੈ, ਜਿਨ੍ਹਾਂ ਕੋਲ ਮੂਲ ਮੰਤਰ ਹੈ, ਜਿਨ੍ਹਾਂ ਕੋਲ ਨਾਮ ਹੈ। ਉਹ ਕਹਿੰਦੇ ਵੀ ਹਾਂ, ਮੈਂ ਦੱਸ ਸਕਦਾ ਹੁਣ ਵੀ ਐਸਾ ਜੀਵਨ ਸੰਭਾਲਿਆ ਸੀ ਜਿਹਨੂੰ ਗੁਰੂ ਪ੍ਰੇਮ ਕਰੇ। ਇੱਕ ਸ਼ਬਦ ਚੱਲ ਰਿਹਾ ਹੈ। ਉਹ ਕਹਿੰਦੇ ਉਹਨੇ ਦੱਸਿਆ ਕਿ ਇਸ ਟਾਈਮ ਸ਼ਬਦ ਉੱਥੇ ਚੱਲ ਰਿਹਾ ਜੀ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵੜ ਨਾ ਸਾਈਆਂ। ਆਖੋ ਸਤਨਾਮ। ਉਪਦੇਸ਼ ਸਿਰ ਤੇ ਰੱਖਿਆ। ਮੈਂ ਪਤਾ ਕੀਤਾ, ਪੁੱਛਿਆ, ਗਿਆਨੀ ਜੀ ਕਹਿੰਦੇ ਹਾਂਜੀ ਇਹੀ ਸ਼ਬਦ ਚੱਲ ਰਿਹਾ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵੜ ਨਾ ਸਾਈਆਂ। ਐਸੀ ਬਖਸ਼ਿਸ਼ ਹੋਈ, ਐਸੀ ਰਹਿਮਤ ਹੋਈ। ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਆਪਾਂ ਪੜ੍ਹ ਰਹੇ ਸੀ, ਮੇਰਾ ਹੀਰਾ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਕਿ ਥਾਂ ਥਾਂ ਦੁਨਿਆਵੀ ਬੰਦਿਆਂ ਦੇ ਹੱਥ ਰਖਾਉਣ ਦੀ ਲੋੜ ਨਹੀਂ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਵਸ ਜਾਂਦਾ ਹੈ। ਆਖੋ ਸਤਨਾਮ। ਇਹ ਉਪਦੇਸ਼ ਨੇ, ਇਹ ਨਾਮ ਨੇ। ਮਾਫ ਕਰਨਾ, ਗੁਰਬਾਣੀ ਸਮਝੇ ਤੋਂ ਬਿਨਾਂ ਸਾਡੇ ਧਰਮ ਵਿੱਚ ਝਗੜੇ ਆ, ਗੁਰਬਾਣੀ ਸਮਝੇ ਤੋਂ ਬਿਨਾਂ ਸਾਡੇ ਧਰਮ ਵਿੱਚ ਕਲੇਸ਼ ਨੇ। ਜਿੱਦਨ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਇਹ ਕਲੇਸ਼ ਖਤਮ ਹੋ ਜਾਣਗੇ, ਕੋਈ ਕਲੇਸ਼ ਨਹੀਂ ਰਹਿੰਦਾ ਫਿਰ।
ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਆ, ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮਹਾਰਾਜ ਕਹਿੰਦੇ ਉਹਦੇ ਅਨੇਕਾਂ ਜਨਮਾਂ ਦੇ ਦੁੱਖ ਦੂਰ ਕਰਦੀ ਹੈ ਗੁਰਬਾਣੀ ਤਾਂ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਜਦੋਂ ਧਿਆਨ ਨਾਲ ਸੁਣ ਲਈ। ਉਹਨੇ ਕਿੰਨੇ ਧਿਆਨ ਨਾਲ ਸੁਣਿਆ ਹੋਣਾ ਉਸ ਅੰਗਰੇਜ਼ ਨੇ, ਕਿੰਨਾ ਉਹਦਾ ਅੰਦਰ ਭਿੱਜਿਆ ਹੋਣਾ ਗੁਰਬਾਣੀ ਦੇ ਨਾਲ। ਉਹਦੇ ਸਿਰੋਂ ਪਾਪਾਂ ਦਾ ਕਰਜ਼ਾ ਉਤਰ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਇਹ ਗਵਾਹੀ ਭਰਦੇ ਆ, ਮੇਰੇ ਮਨ ਭਜ RAM ਨਾਮ ਸਭ ਅਰਥਾ। ਇਸ ਤਰ੍ਹਾਂ ਆਪਣੇ ਮਨ ਨੂੰ ਕਹਿ ਕੇ ਮੇਰੇ ਮਨਾ ਸਦਾ ਪਰਮੇਸ਼ਰ ਦਾ ਨਾਮ ਸਿਮਰਿਆ ਕਰ, ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਜਿਨ੍ਹਾਂ ਨੂੰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣਾ ਨਾਮ ਦ੍ਰਿੜ ਕਰਵਾ ਦਿੰਦੇ। ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਤੇ ਮਹਾਰਾਜ ਕਹਿੰਦੇ ਬਿਨ ਨਾਵੈ ਜੀਵਨ ਬਿਰਥਾ, ਬਿਨਾਂ ਨਾਮ ਤੋਂ ਤਾਂ ਜੀਵਨ ਹੀ ਬਿਰਥਾ ਹੈ, ਬੇਅਰਥ ਹੈ। ਕਿੰਨੇ ਵਾਰੀ ਆਪਾਂ ਪੜ੍ਹਿਆ ਸ਼ਬਦ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਕੱਲ ਸੁਣਿਆ ਸੀ ਵੀ ਇਹੀ ਮੌਕਾ, ਇਹੀ ਅਵਸਰ ਹੈ, ਇਹੀ ਵਾਰੀ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ। ਮਹਾਰਾਜ ਕਹਿੰਦੇ ਜਿਹੜਾ ਤੇਰੇ ਕੋਲੇ ਸਰੀਰ ਹੈ, ਆਹ ਸਮਾਂ ਇਹ ਬੱਤ ਹੈ। ਜਦੋਂ ਬੱਤ ਲੰਘ ਗਈ ਫਿਰ ਤਾਂ ਕੁਝ ਵੀ ਹੱਥ ਨਹੀਂ ਆਉਂਦਾ, ਬੰਦਾ ਪਛਤਾਉਂਦਾ ਹੀ ਹੈ। ਆਪਾਂ ਕਹਿੰਦੇ ਤੂੰ ਤਾਂ ਮੌਕਾ ਹੀ ਲੰਘਾਤਾ ਉਹ, ਹੁਣ ਨਹੀਂ ਇਹ ਤੇਰਾ ਕੰਮ ਹੋ ਸਕਦਾ, ਹੁਣ ਤੂੰ ਮੌਕਾ ਲੰਘਾਤਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇਹ ਤੇਰਾ ਮੌਕਾ ਹੈ, ਇਹ ਤੇਰੀ ਵੱਤ ਹੈ, ਇਹ ਤੇਰੀ ਵਾਰੀ ਹੈ। ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜਦੋਂ ਬੱਤ ਆਈ ਬੀਜਿਆ ਨਾ, ਫਿਰ ਤੂੰ ਭੁੱਖਾ ਕੀ ਖਾਏਂਗਾ। ਮਨ ਮੁਖਾਂ ਨੂੰ ਫਿਰ ਜਨਮ ਹੈ। ਮਹਾਰਾਜ ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਵਾਰੀ-ਵਾਰੀ ਜੰਮਣਾ ਪੈਂਦਾ, ਵਾਰੀ-ਵਾਰੀ ਮਰਨਾ ਪੈਂਦਾ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ।
ਜਿਹੜੇ ਉਹਨੂੰ ਭਾ ਜਾਂਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਨਹੀਂ ਤਾਂ ਤੇਰਾ ਜੀਵਨ ਜ਼ਿੰਦਗੀ ਹੈ ਜਿਹੜੀ ਉਹ ਬੇਅਰਥ ਚਲੀ ਜਾਂਦੀ ਹੈ। ਬਿਨ ਗੁਰ ਮੂੜ ਭਏ ਹੈ ਮਨਮੁਖ ਤੇ ਮੋਹ ਮਾਇਆ ਨਿਤ ਫਾਥਾ। ਮਨ ਦੇ ਪਿੱਛੇ ਤੁਰਨ ਤੁਰਨ ਵਾਲਾ ਮਨੁੱਖ ਗੁਰੂ ਜੀ ਦੀ ਸ਼ਰਨ ਤੋਂ ਬਿਨਾਂ ਆਪਾਂ ਮੂਰਖ ਹੋਏ ਫਿਰਦੇ ਆਂ। ਮਹਾਰਾਜ ਕਹਿੰਦੇ ਬਿਨ ਗੁਰ ਮੂੜ, ਮੂੜ ਭਾਵ ਮੂਰਖ, ਬਿਨ ਗੁਰ ਮੂੜ ਭਏ ਹੈ ਮਨਮੁਖ ਤੇ ਮੋਹ ਮਾਇਆ ਨਿਤ ਫਾਥਾ। ਇਹ ਮੋਹ ਵਿੱਚ ਫਸਿਆ ਭਾਵ ਪਰਮਾਤਮਾ ਨੂੰ ਭੁੱਲ ਗਿਆ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਕਦੇ ਸਾਧੂ ਰੂਪ ਗੁਰੂ ਦਾ ਆਸਰਾ ਹੀ ਨਹੀਂ ਲਿਆ, ਸਾਰਾ ਜੀਵਨ ਲੰਘ ਗਿਆ। ਰੋਜ਼ ਹਜ਼ਾਰਾਂ ਦੇ ਹਿਸਾਬ ਨਾਲ ਸਵਾਸ ਆਉਂਦੇ, ਚੌਵੀ ਹਜ਼ਾਰ ਸਵਾਸ ਬੰਦੇ ਦਾ ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇੰਨਾ ਘਾਟਾ ਸੋ ਬੰਦਾ ਕਿਉਂ ਜੀਵੇ। ਅਸਲੀ ਘਾਟਾ ਤਾਂ ਸਵਾਸਾਂ ਦਾ ਘਾਟਾ ਹੈ, ਜਿਹੜੇ ਬਿਨਾਂ ਨਾਮ ਤੋਂ ਚਲੇ ਜਾਂਦੇ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਅਕਾਥਾ ਭਾਵ ਬੇਅਰਥ ਚਲਿਆ ਗਿਆ, ਕਾਰਥ ਚਲਿਆ ਗਿਆ, ਨਿਸਫਲ ਚਲਿਆ ਗਿਆ। ਦੂਸਰੇ ਪਾਸੇ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਜਿਨ ਸਾਧੂ ਚਰਨ ਸਾਧ ਭਗ ਸੇਵੇ, ਬਿਨ ਸਫਲੋ ਜਨਮ ਸਨਾਥਾ। ਇੱਧਰਲੇ ਪਾਸੇ ਮਹਾਰਾਜ ਕਹਿੰਦੇ ਸਫਲ ਵੀ ਹੋ ਜਾਊਗਾ ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਆ, ਭਾਵ ਸਾਧੂ ਰੂਪੀ ਗੁਰੂ ਦੇ ਚਰਨਾਂ ਨਾਲ ਜੁੜਦੇ ਆ, ਮਾਲਕ ਵਾਲੇ ਬਣ ਜਾਂਦੇ ਆ ਤੇ ਸੇਵਾ ਕਰਦੇ ਆ, ਉਹਨਾਂ ਦੀ ਜ਼ਿੰਦਗੀ ਸਫਲ ਹੋ ਜਾਂਦੀ ਹੈ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਅਰਦਾਸ ਕਰਿਆ ਕਰ। ਗੁਰੂ ਸਾਹਿਬ ਜੀ ਕਹਿੰਦੇ ਮੋਹ ਕੋ ਦੀ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹੇ ਜਗਤ ਦੇ ਨਾਥ ਪਰਮਾਤਮਾ, ਮੇਰੇ ਉੱਤੇ ਵੀ ਮਿਹਰ ਕਰੋ, ਸਾਡੇ ਉੱਤੇ ਵੀ ਮਿਹਰ ਕਰੋ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲਓ, ਮੈਨੂੰ ਸਤਸੰਗ ਬਖਸ਼ੋ, ਗੁਰਮੁਖਾਂ ਦੀ ਸੰਗਤ ਬਖਸ਼ੋ, ਕਿਉਂਕਿ ਅਸੀਂ ਤਾਂ ਅੰਧਲੇ ਹਾਂ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਤਾਂ ਸਤਿਗੁਰੂ ਜੀ ਫਸੇ ਹੋਏ ਆ, ਸਾਨੂੰ ਨਹੀਂ ਪਤਾ, ਅਸੀਂ ਤੇ ਅੰਧੇ ਆ। ਹਮ ਅੰਧਲੇ ਗਿਆਨਹੀਨ, ਸਾਨੂੰ ਕੋਈ ਗਿਆਨ ਨਹੀਂ ਹੈ, ਅਗਿਆਨੀ ਅਗਿਆਨੀ ਹਾਂ, ਕਿਉ ਚਾਲੈ ਮਾਰਗ ਪੰਥਾ।
ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਆ, ਸਾਨੂੰ ਸਹੀ ਜੁਗਤ ਦਾ ਕੁਛ ਨਹੀਂ ਪਤਾ, ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ, ਪਰ ਤੁਸੀਂ ਕਿਰਪਾ ਕਰੋ। ਕੀ ਕਿਰਪਾ ਕਰੋ? ਹਮ ਅੰਧਲੇ ਕਉ ਗੁਰ ਅੰਚਲ ਦੀਜੈ। ਅੰਚਲ ਹੁੰਦਾ ਪੱਲਾ, ਅੰਚਲ ਪੱਲਾ ਫੜਾਓ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਸਤਿਗੁਰੂ ਜੀ ਕਹਿੰਦੇ ਕਿਰਪਾ ਕਰ ਸਾਨੂੰ ਅੰਨਿਆਂ ਨੂੰ ਆਪਣਾ ਪੱਲਾ ਫੜਾ, ਤਾਂ ਕਿ ਗੁਰੂ ਜੀ ਅਸੀਂ ਇਸ ਸੰਸਾਰ ਸਮੁੰਦਰ ਦੇ ਵਿੱਚ ਤੇਰਾ ਪੱਲਾ ਫੜ ਕੇ ਤੁਰ ਸਕੀਏ, ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਸਕੀਏ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਗਿਆਨ ਬਖਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।